ਪਿਛਲੇ ਦਿਨਾਂ 'ਚੋਂ ਨਾ ਭਗਵੰਤ ਮਾਨ ਹਿੱਲ ਚੁੱਕੇ ਨੇ। ਇਹ ਦੌਰਾ ਉਹਨਾਂ ਨੂੰ ਕਈ ਦਿਨਾਂ 'ਚੋਂ ਪੈ ਰਿਹਾ, ਕਈ ਵਾਰ ਏਅਰਪੋਰਟ ਤੇ ਪੈਂਦਾ ਏ, ਕਈ ਵਾਰ ਉਹਨਾਂ ਨੂੰ ਆਫਿਸ 'ਚ ਪੈਂਦਾ, ਕਈ ਵਾਰ ਘਰੇ ਪੈਂਦਾ ਏ। ਅੱਜ ਉਹਨਾਂ ਨੂੰ ਇਹ ਅਟੈਕ ਆ ਜਿਹੜਾ ਇਹ ਵਿਧਾਨ ਸਭਾ 'ਚ ਆਇਆ ਤੇ ਇਹ ਬੰਦਾ, ਮੈਂ ਹੈਰਾਨ ਆ, ਇੱਕ ਦੇਸ਼ ਦੇ ਗ੍ਰਹਿ ਮੰਤਰੀ ਜਿਨ੍ਹਾਂ ਦੀ ਮੁਲਕ ਨੇ, ਕੰਟਰੀ ਨੇ, ਦੇਸ਼ ਨੇ ਇੱਕ ਸੌ ਚਾਲੀ ਕਰੋੜ ਲੋਕਾਂ ਨੇ ਤੀਜੀ ਵਾਰ ਸਰਕਾਰ ਚੁਣੀ ਆ। ਤੇ ਮੈਂ ਇੱਕ ਗੱਲ ਹੋਰ ਕਹਿ ਦੇਵਾਂ, ਇਹ ਮੈਨੂੰ ਪਤਾ ਗੱਲ ਮੇਰੀ ਔਨ ਰਿਕਾਰਡ, ਇਹ ਮੈਨੂੰ ਆਪ ਭਗਵੰਤ ਮਾਨ ਨੇ ਪਾਰਲੀਮੈਂਟ ਦੇ ਅੰਦਰ ਇਹ ਗੱਲ ਕਹੀ। ਅਸੀਂ ਕਿਹਾ ਵੀ ਤੁਸੀਂ ਰੋਜ਼ ਇੰਨੀ ਸ਼ਰਾਬ ਦੀ ਸਮੈਲ ਮਾਰਦੀ ਆ, ਤੁਹਾਡੇ ਅਗੇਂਸਟ ਦੋ ਐਮਪੀ ਤੁਹਾਡਿਆਂ ਨੇ ਚਿੱਠੀ ਲਿਖਤੀ ਵੀ ਤੁਸੀਂ ਭਾਈ ਆਪਣੀ ਸੀਟ ਬਦਲ ਲਈ ਆ। ਇਹ ਔਨ ਰਿਕਾਰਡ ਆ ਨਾ, ਧਰਮਵੀਰ ਗਾਂਧੀ ਤੇ ਖਾਲਸਾ ਜੀ ਨੇ ਚਿੱਠੀ ਲਿਖੀ ਸੀ ਨਾ ਬਈ ਸ਼ਰਾਬ ਦੀ ਸਮੈਲ ਆਉਂਦੀ ਆ। ਮੈਂ ਕਿਹਾ ਵੀ ਇਹ ਸ਼ਰਾਬ ਤੁਸੀਂ ਕਿਉਂ ਪੀਂਦੇ ਹੋ, ਕਿਉਂ ਰਹਿਣ ਤੋਂ ਬਾਅਦ ਚ ਪੀ ਲਿਓ। ਮੈਨੂੰ ਇਹ ਗੱਲ ਕਹੀ ਵੀ ਇਹ ਐਡੇ ਐਡੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਜਦੋਂ ਬੈਠੇ ਹੁੰਦੇ ਆ ਦੋਨੋਂ, ਮੈਨੂੰ ਇਹਨਾਂ ਤੋਂ ਡਰ ਲੱਗਦਾ, ਇਹਨਾਂ ਦੇ ਮੂਹਰੇ ਬੋਲਣਾ ਸੌਖਾ, ਜਿੰਨਾ ਚਿਰ ਮੈਂ ਅਧੀਆ ਨਾ ਪੀ ਕੇ ਆਵਾਂ ਮੇਰੀ ਜ਼ਬਾਨ ਨਹੀਂ ਇਹਨਾਂ ਦੇ ਮੂਹਰੇ ਨਿਕਲਦੀ। ਇਹ ਭਗਵੰਤ ਮਾਨ ਸਾਹਿਬ ਦੇ ਵਰਡ ਸੀ ਪਾਰਲੀਮੈਂਟ ਦੇ ਵਿੱਚ, ਆ ਮੇਰੇ ਕੰਨਾਂ 'ਚ ਇਹਨਾਂ ਦੀ ਗੂੰਜਦੀ ਅੱਜ। ਇਹ ਅੱਜ ਵੀ ਜੇ ਮੂਹਰੇ ਜੇ ਅਮਿਤ ਸ਼ਾਹ ਜੀ ਦੇ ਮੂਹਰੇ ਬਹਿ ਜਾਵੇ ਤਾਂ ਮੇਰਾ ਨਾਂ ਬਦਲ ਦਿਓ, ਇਹਦਾ ਪਜਾਮਾ ਨਾ ਗਿੱਲਾ ਹੋ ਜਾਵੇ। ਇਸ ਕਰਕੇ ਇਹ ਬੰਦਾ ਸਿਰਫ ਟੀਵੀ ਦੇ ਮੂਹਰੇ ਮਸ਼ਕਰੀਆਂ ਕਰ ਸਕਦਾ, ਇਹ ਬੰਦਾ ਚੁਟਕਲੇ ਉਡਾ ਸਕਦਾ। ਅੱਜ ਹਾਲਾਤ ਦੇਖੋ, ਗ੍ਰਹਿ ਮੰਤਰੀ ਜਿਹੜੇ ਕਿ ਸਭ ਤੋਂ ਤਕੜੇ ਗ੍ਰਹਿ ਮੰਤਰੀ ਪਟੇਲ ਸਾਹਿਬ ਤੋਂ ਬਾਅਦ ਜੇ ਕਿਸੇ ਨੇ ਜੰਮੂ ਕਸ਼ਮੀਰ 'ਚ ਤਿੰਨ ਸੌ ਸੱਤਰ, ਜੇ ਅੱਜ ਮਾਓਵਾਦੀ, ਜੇ ਅੱਜ ਨਾਰਥ ਈਸਟ 'ਚ, ਜੇ ਅੱਜ ਨਸ਼ੇ ਨੂੰ, ਇਹ ਅਮਿਤ ਸ਼ਾਹ ਜੀ ਨੇ। ਇੱਕ ਪਾਸੇ ਇਹ ਭਗਵੰਤ ਮਾਨ ਜਿਹੜਾ ਅਠਾਰਾਂ ਘੰਟੇ ਨਸ਼ੇ 'ਚ ਰਹਿੰਦਾ ਹੈ, ਇਹ ਮੁਕਾਬਲਾ ਕਰੂ, ਇਹ ਇਹ ਕੀ ਕਹਿ ਸਕਦਾ ਹੈ, ਕੀ ਬੋਲ ਸਕਦਾ ਹੈ? ਮੈਂ ਤਾਂ ਇਹ ਤੇ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਦੇਸ਼ ਦੇ ਖਿਲਾਫ ਇੱਕ ਬੜੀ ਵੱਡੀ ਸਾਜ਼ਿਸ਼ ਆ, ਇਹ ਦੇਸ਼ ਦੇ ਦੁਸ਼ਮਣਾਂ ਨਾਲ ਰਲਿਆ ਏ, ਇਹ ਕਿਸੇ ਬਹੁਤ ਵੱਡੀ ਦੁਸ਼ਮਣ ਦੇਸ਼ ਦੀ ਇਹ ਕੋਈ ਰਣਨੀਤੀ ਆ ਜਿਹਦੇ ਵਿੱਚ ਵੀ ਦੇਸ਼ ਦੇ ਗ੍ਰਹਿ ਮੰਤਰੀ, ਕਿਉਂਕਿ ਬਾਰਡਰ ਸਟੇਟ ਆ, ਬਾਰਡਰ ਸਟੇਟ ਆ, ਮਤਭੇਦ ਹੁੰਦੇ ਆ, ਪਰ ਇਹੋ ਜਿਹੀ ਗੱਲ ਕਹਿਣਾ ਤੇ ਮੈਨੂੰ ਇਹ ਲੱਗਦਾ ਵੀ ਜ਼ਰੂਰ ਕਿਤੇ ਨਾ ਕਿਤੇ ਦੇਸ਼ ਧਰੋਹ ਦਾ ਮੁਕੱਦਮਾ ਹੈ ਜਿਹੜਾ ਇਸ ਬੰਦੇ ਤੇ ਦਰਜ ਹੋਣਾ ਚਾਹੀਦਾ। ਇਹ ਜਿਹੜਾ ਇਹ ਨੌਟੰਕੀਬਾਜ਼, ਜਿਹੜਾ ਇਹ ਭੰਡ, ਜਿਹੜਾ ਇੱਕ ਇਹ ਤਮਾਸ਼ਬੀਨ, ਇਹਦੀ ਹਾਲਤ ਦੇਖੀ ਕੀ ਆ, ਇਹਦੀ ਹਾਲਤ ਦੇਖੀ ਆ ਵੀ ਕਿੱਧਰ ਨੂੰ ਇਹਦਾ ਇਹਦੀ ਪੱਗ ਜਾਂਦੀ ਹੁੰਦੀ ਆ, ਕਿੱਧਰ ਨੂੰ ਇਹਦੇ ਹਾਲਾਤ ਜਾਂਦੇ ਹੁੰਦੇ ਆ। ਦਿੱਲੀ ਆਇਆ ਸੀ ਪਾਣੀਆਂ ਦੀ ਗੱਲ ਕਰਨ, ਇਹ ਉੱਥੇ ਸੀ ਆਰ ਪਾਟਿਲ ਸਾਹਿਬ ਉਹਨਾਂ ਦੇ ਮੂਹਰੇ ਹੱਥ ਜੋੜੀ ਜਾਵੇ ਉਹਨਾਂ ਦੇ, sir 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 chief minister ਆ ਯਾਰ, ਪੰਜਾਬ ਦਾ ਚੀਫ ਮਿਨਿਸਟਰ ਆ, ਇੱਜ਼ਤ ਕਰਨੀ ਅਲੱਗ ਗੱਲ ਆ, ਤੂੰ ਜੀ ਹਜ਼ੂਰੀ ਕਿਸ ਤਰੀਕੇ ਨਾਲ ਕਰ ਰਿਹਾ ਸੀ।
ਤੂੰ ਵੀ ਚੀਫ ਮਿਨਿਸਟਰ ਆ, ਇੱਕ ਮੰਤਰੀ ਦੇ ਮੂਹਰੇ ਤੂੰ ਉੱਥੇ ਬੈਠਾ, ਸਰ ਮੈਨੂੰ ਤੁਸੀਂ ਘਰ ਦਿੱਤਾ ਸੀ, ਸਰ ਤੁਸੀਂ ਮੈਨੂੰ ਫਲੈਟ ਦਿੱਤਾ ਸੀ ਜਦੋਂ ਤੁਸੀਂ ਚੇਅਰਮੈਨ ਸੀ। ਇਹਦੇ ਇਹਦੇ ਲੱਛਣ ਦੇਖੋ, ਉਹ ਰਿਕਾਰਡਿੰਗਾਂ ਇਹ ਬਾਹਰ ਆਈਆਂ ਹੋਈਆਂ ਜਦੋਂ ਉਹਦੇ ਤੇ ਉਹਨਾਂ ਮੂਹਰੇ ਕੀ ਕਹਿ ਰਹੇ ਆ, ਆਹ ਲਓ ਜੀ ਖਾਲੀ ਸਾਈਨ ਕਰਾ ਲਓ ਮੇਰੇ ਤੋਂ, ਸਾਈਨ ਕਰ ਰਹੇ ਆ ਉਹਨਾਂ ਮੂਹਰੇ। ਇਸ ਕਰਕੇ ਇਹ ਉਹਨਾਂ ਮੂਹਰੇ ਇਹ ਲੱਛਣ ਕਰਦਾ ਹੈ। ਇਹ ਤੁਸੀਂ ਅਲੱਗ ਸਮਝੋ ਵੀ ਇਹ ਡਮਰੂ ਮੂਹਰੇ ਨੱਚਦਾ ਕਿਵੇਂ ਹੋਊਗਾ, ਡਮਰੂ ਵਾਂਗ ਅਮਿਤ ਸ਼ਾਹ ਜੀ ਦੇ ਮੂਹਰੇ। ਇਸ ਕਰਕੇ ਇਹ ਪੰਜਾਬ ਪੰਜਾਬ ਕਦੇ ਵੀ ਯਾਰ ਇਹੋ ਜਿਹੇ ਸੀਐਮ ਕਿੱਥੇ, ਕਿਹੋ ਜਿਹੇ ਤਕੜੇ ਸੀਐਮ ਰਹੇ ਆ, ਕਿੱਥੇ ਇਹ ਪੱਲੇ ਪੈ ਗਿਆ।